Punjab ਵਿੱਚ ਪੰਚਾਇਤ ਇਲੈਕਸ਼ਨਸ ਦਾ ਜੋਸ਼ ਹਰ ਪਿੰਡ ਵਿੱਚ ਹੈ। ਚੋਣਾਂ ਤੋਂ ਰਿਲੇਟਡ ਕਈ ਵੀਡੀਓਜ਼ ਵਾਇਰਲ ਹੋ ਰਹੇ ਨੇ। ਹੁਣ ਇਹ ਵੀਡੀਓ ਦੇਖੋ।
ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ? ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕੱਟ ਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜੇ।
ਤਾੜੀਆਂ ਲਾ ਦੇ ਯਾਰ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਹੈ ਕਿ ਨਹੀਂ?
ਹਾਂ, ਸਹੀ ਗੱਲ।
ਇਹ ਵੀਡੀਓ ਪਿੰਡ ਵੜਿੰਗ ਦੀ ਹੈ, ਜਿੱਥੇ ਇੱਕ ਸ਼ਖਸ ਸਰਪੰਚ ਇਲੈਕਸ਼ਨ ਦਾ ਕੈਂਡੀਡੇਟ ਹੈ। ਇਹ ਆਪਣੇ ਵੋਟਰਾਂ ਨੂੰ ਅਪੀਲ ਕਰ ਰਿਹਾ ਹੈ ਕਿ ਵੋਟ ਪਾ ਕੇ ਜਾਓ, ਲੇਕਿਨ ਇਹ ਅਪੀਲ ਕੁਝ ਖਾਸ ਹੈ। ਕੈਂਡੀਡੇਟ ਕਹਿ ਰਿਹਾ ਹੈ ਕਿ ਮਹਿਲਾਵਾਂ ਜੇਕਰ ਵੋਟ ਦੇਣਗੀਆਂ ਤੇ ਮਿਲੇਗਾ ਸੂਟ ਅਤੇ 1100 ਰੁਪਇਆ। ਇਸ ਤੋਂ ਇਲਾਵਾ ਸਕੂਲ ਜਾਣ ਵਾਲੇ ਸਟੂਡੈਂਟਸ ਨੂੰ ਸਕੂਲ ਤੱਕ ਟਰਾਂਸਪੋਰਟੇਸ਼ਨ ਪ੍ਰੋਵਾਈਡ ਕੀਤੀ ਜਾਏਗੀ ਅਤੇ ਜਿਹੜੇ ਲੋਕ ਨਦੀ ਦੇ ਨੇੜੇ ਰਹਿੰਦੇ ਨੇ, ਉਹਨਾਂ ਨੂੰ 20 ਕਿੱਲੇ ਜ਼ਮੀਨ ਵੀ ਦਿੱਤੀ ਜਾਏਗੀ। ਚੋਣਾਂ ਦੇ ਰੂਪ ਕਾਫੀ ਅਨੋਖਾ ਹੈ।
ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ? ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕੱਟ ਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜੇ।
ਤਾੜੀਆਂ ਲਾ ਦੇ ਯਾਰ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ?
ਹਾਂ, ਸਹੀ ਗੱਲ, ਸਹੀ ਆ ਗੱਲ ਸਹੀ ਆ। ਤਾੜੀਆਂ।
ਬੁੜੀਆਂ ਵਾਸਤੇ ਇੱਕ ਸ਼ੂਟ 1100 ਰੁਪਈਆ ਮੇਰੇ ਵੱਲੋਂ ਜਿੱਦਣ ਵੋਟ ਪਾਉਣ ਆਉਣਗੇ।
ਹਾਂ, ਵਾਹ ਜੀ। ਬਸ ਸਹੀ ਆ। ਹਾਂ, ਉਹ ਸਿਆਲ ਆਈ ਜਾਂਦਾ ਮੰਗੇ, ਬੂਟ ਬੂਟ ਸਿਆਲ ਆਈ ਜਾਂਦਾ।
ਨਹੀਂ, ਇੱਕ ਸ਼ੂਟ,
ਹਾਂ, ਚੱਲ ਚੱਲ।
ਇੱਕ ਸ਼ੂਟ 1100 ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ
ਬਸ ਸਹੀ ਆ। ਵਾਹ ਜੀ ਵਾਹ। ਪੂਰਾ ਯੂਥ ਬਾਈ ਤੇ ਨਾਲ ਖੜਾ, ਪੂਰਾ ਯੂਥ ਆ ਦੇ।
ਇੱਕ ਡਬਲ ਬੈੱਡ ਵਾਲਾ, ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਠੰਡ ਠੰਡ ਆਈ ਆ। ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਵਿਣਗੀ ਜਾਂਦੇ ਆ, ਭਾਵਾਂ ਦੀ ਆਦੇ ਪੱਲਿਓ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਵਾਹ ਜੀ, ਸਹੀ ਹੈ, ਸਹੀ ਹੈ।
ਕੀ ਬਾਤ ਹੈ।
ਅਕਾਲੀ ਪਾਰਟੀ ਵੱਲੋਂ ਉੱਠੂਗਾ ਬਾਈ ਜੀ, ਭਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਪੁੱਤਰ ਨੂੰ ਕਹਿੰਦੀ ਚਾਹੇ ਤੂੰ ਉੱਡੇਗਾ ਚਾਹੇ ਮਿੱਤ ਦਾ ਮੁੰਡਾ ਉੱਡੂਗਾ।
Punjab ਵਿੱਚ ਪੰਚਾਇਤ ਇਲੈਕਸ਼ਨਸ ਦਾ ਜੋਸ਼ ਹਰ ਪਿੰਡ ਵਿੱਚ ਹੈ। ਚੋਣਾਂ ਤੋਂ ਰਿਲੇਟਡ ਕਈ ਵੀਡੀਓਜ਼ ਵਾਇਰਲ ਹੋ ਰਹੇ ਨੇ। ਹੁਣ ਇਹ ਵੀਡੀਓ ਦੇਖੋ।
ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ? ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕੱਟ ਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜੇ।
ਤਾੜੀਆਂ ਲਾ ਦੇ ਯਾਰ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਹੈ ਕਿ ਨਹੀਂ?
ਹਾਂ, ਸਹੀ ਗੱਲ।
ਇਹ ਵੀਡੀਓ ਪਿੰਡ ਵੜਿੰਗ ਦੀ ਹੈ, ਜਿੱਥੇ ਇੱਕ ਸ਼ਖਸ ਸਰਪੰਚ ਇਲੈਕਸ਼ਨ ਦਾ ਕੈਂਡੀਡੇਟ ਹੈ। ਇਹ ਆਪਣੇ ਵੋਟਰਾਂ ਨੂੰ ਅਪੀਲ ਕਰ ਰਿਹਾ ਹੈ ਕਿ ਵੋਟ ਪਾ ਕੇ ਜਾਓ, ਲੇਕਿਨ ਇਹ ਅਪੀਲ ਕੁਝ ਖਾਸ ਹੈ। ਕੈਂਡੀਡੇਟ ਕਹਿ ਰਿਹਾ ਹੈ ਕਿ ਮਹਿਲਾਵਾਂ ਜੇਕਰ ਵੋਟ ਦੇਣਗੀਆਂ ਤੇ ਮਿਲੇਗਾ ਸੂਟ ਅਤੇ 1100 ਰੁਪਇਆ। ਇਸ ਤੋਂ ਇਲਾਵਾ ਸਕੂਲ ਜਾਣ ਵਾਲੇ ਸਟੂਡੈਂਟਸ ਨੂੰ ਸਕੂਲ ਤੱਕ ਟਰਾਂਸਪੋਰਟੇਸ਼ਨ ਪ੍ਰੋਵਾਈਡ ਕੀਤੀ ਜਾਏਗੀ ਅਤੇ ਜਿਹੜੇ ਲੋਕ ਨਦੀ ਦੇ ਨੇੜੇ ਰਹਿੰਦੇ ਨੇ, ਉਹਨਾਂ ਨੂੰ 20 ਕਿੱਲੇ ਜ਼ਮੀਨ ਵੀ ਦਿੱਤੀ ਜਾਏਗੀ। ਚੋਣਾਂ ਦੇ ਰੂਪ ਕਾਫੀ ਅਨੋਖਾ ਹੈ।
ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ, ਚਾਹੇ ਕਬੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ, ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕੱਟ ਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜੇ।
ਹਾਂਜੀ। ਤਾੜੀਆਂ ਲਾ ਦੋ ਯਾਰ। ਉਹ ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ?
ਹਾਂ, ਸਹੀ ਗੱਲ, ਸਹੀ ਆ ਗੱਲ ਸਹੀ ਆ। ਤਾੜੀਆਂ।
ਬੁੜੀਆਂ ਵਾਸਤੇ ਇੱਕ ਸ਼ੂਟ 1100 ਰੁਪਈਆ ਮੇਰੇ ਵੱਲੋਂ ਜਿੱਦਣ ਵੋਟ ਪਾਉਣ ਆਉਣਗੇ।
ਹਾਂ, ਵਾਹ ਜੀ, ਬਸ ਸਹੀ ਆ। ਹਾਂ
ਨਹੀਂ ਯਾਰ, ਇੱਕ ਸ਼ੂਟ,
ਉਹ ਸਿਆਲ ਆਈ ਜਾਂਦਾ ਮੰਗੇ, ਬੂਟ ਬੂਟ ਸਿਆਲ ਆਈ ਜਾਂਦਾ।
ਹਾਂ, ਚੱਲ ਚੱਲ,
ਇੱਕ ਸ਼ੂਟ 1100 ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੀਆਂ।
ਬਸ ਸਹੀ ਆ। ਵਾਹ ਜੀ ਵਾਹ। ਪੂਰਾ ਯੂਥ ਬਾਈ ਤੇਰੇ ਨਾਲ ਖੜਾ, ਪੂਰਾ ਯੂਥ ਆ ਏ।
ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਠੰਡ ਠੰਡ ਆਈ ਆ। ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਵਿਣਗੀ ਜਾਂਦੇ ਆ, ਭਾਵਾਂ ਦੀ ਆਦੇ ਪੱਲਿਓ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਵਾਹ ਜੀ, ਸਹੀ ਹੈ, ਸਹੀ ਹੈ।
ਕੀ ਬਾਤ ਹੈ ਸਰ ਜੀ।
ਅਕਾਲੀ ਪਾਰਟੀ ਵੱਲੋਂ ਉੱਠੂੰਗਾ ਬਾਈ ਜੀ, ਭਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ। ਕਬੂਤਰ ਨੂੰ ਕਹਿੰਦੀ ਚਾਹੇ ਤੂੰ ਉੱਡੇਗਾ ਚਾਹੇ ਮਿੱਤ ਦਾ ਮੁੰਡਾ ਉੱਡੂਗਾ।